ਗੋਟਾ-ਗੋਟਾ ਵੱਠ ਲੂੰਗੀਆਂ ਆਉਂਦੇ ਯਾਤਰੀਂ ਦਿਖੀ ਐ ਕਿਸ ਬਾਰੇ ਪਹਿਲੇ ਦਾ ਚੇਤਾ ਚਲ ਕੋਰੀ ਗਿਆ ਜਦੋਂ ਤਰਮ ਨਗਰੀ ਕਟੜੜਾ ਮਾਤਾ ਦੇ ਚਰਨੇ ਜਿਉਂ ਆਉਂਦੀ ਬਾਣ ਗੰਗਾ ਬੱਤਾਂ ਕ ਸੁੱਕੀ ਗਈ ਤਾਂ ਇਹਦੇ ਚ ਪੰਧੀਆਂ ਮੱਛੀਆਂ ਚਾਂ ਚੱਕ ਤਰਫੀਆਂ ਮਰ ਲਈ ਗਈ ਇਹਨਾਂ ਕੀ ਕੇ ਪਤਾ ਜੇ ਆਸਥਾ ਦੀ ਇਸ ਸੁਖਦੀ ਬਾਣ ਗੰਗਾ ਚ ਪਾਣੀ ਕੀ ਨਹੀਂ ਆਵਗਾ ਕੀ ਬਾਤ ਐ ਇਹ ਕਿ ਜਾਣਨ ਦੇ ਕਈ ਬਾਰੇ ਪਰਫੂਕਾ ਨਹੀਂ ਪਈ ਮੂਲ ਪੰਡਾਰ ਗਾ ਨਹੀਂ ਰਿਆ ਤਸਵੀਰ ਕਹਿਦੀ ਤਰਫ ਦੀ ਮਰਦੀ ਮਛਲੀਆਂ ਦੀ ਦਿੱਖੀ ਦੇਸ਼ ਵਿਦੇਸ਼ ਦੇ ਯਾਤਰੀ ਇੱਕ ਦੂਏ ਦੇ ਦੇਖਦੇ ਰਹੀ ਗਏ ਇੱਕ ਦੂਏ ਦੀਆਂ ਨਜ਼ਰਾਂ ਆਖੋ ਵਿਸ਼ੂ ਗ੍ਰਾਂਧੀਆਂ ਧੀਆਂ ਮੁੱਦ ਤੇ ਮਗਰਾ ਮਿਲੀਆਂ ਹੋਣ ਇਹ ਦੋਵੇਂ ਦੇਖਦੇ ਇੱਕ ਦੂਏ ਦੀਆਂ ਨਜ਼ਰਾਂ ਆਖੋ ਵਿਸ਼ੂ ਗ੍ਰਾਂਧੀਆਂ ਧੀਆਂ ਮੁੱਦ ਤੇ ਮਗਰਾ ਮਿਲੀਆਂ ਹੋਣ ਆਪਣੇ ਆਪਣੇ ਸੰਸਾਰ ਵਿੱਚ ਰਮੇ ਦੀਆਂ ਇੱਕ ਗ੍ਰਾਂਧੀਆਂ ਧੀਆਂ ਮਿਲਦੀਆਂ ਵੀ ਸੁਭਬੀ ਨਾ ਉਹ ਸਭ ਖੁਸ਼ੀ ਚ ਪੀੜ ਕਰਨੇ ਸਾਜ ਪਾਲਣ ਨਜ਼ਰਾਂ ਨਜ਼ਰੇ ਕਰਨੇ ਇਆਂ ਮਿਲੀਆਂ ਆਖੋ ਇੱਕ ਤਰਤੀ ਦੀ ਕੋਖੀਆਂ ਜਾਈਆਂ ਨਦੀਆਂ ਆਪਣਾ ਦੁੱਖ ਸੁੱਖ ਵੰਡਣ ਲਗੀਆਂ ਨਦੀਆਂ ਆਪਣਾ ਸੁੱਖ ਦੁੱਖ ਵੰਡਣ ਲਗੀਆਂ ਤਵੀ ਵਿੱਚ ਸਤਾ ਵੀ ਰਾਵੀ ਸਿੰਧੂ ਦੀ ਦੰਨੇ ਬਖੀਲਾ ਖੁਸ਼ੀਆਂ ਨਜ਼ਰ ਨਜ਼ਰਾ ਚ ਗੰਗਾ ਨਰਮਦਾ ਦੀ ਬ੍ਰਹਮਪੁੱਤਰ ਦਾofan ਕਾਵੇਰੀ ਦੀ ਵੇਦਨਾਗੀ ਕ੍ਰਿਸ਼ਨਾ ਗੋਦਾਵਰੀ ਦੀ ਡੌਲ ਪੁੱਛਦੀ ਹੈ ਰੰਗੂਨ ਦੀ ਇਰਾਵੜੀ ਕਿਨਸ਼ਾਸਾ ਦੀ ਕਾਂਗੋ ਕੰਨ ਗੱਲ ਕਰਦੀ ਹੈ ਟੋਕੀਓ ਦੀ ਸੁਮੀਦਾ ਵਾਸ਼ਿੰਗਟਨ ਦੀ ਪੋਟੋਮੈਕਸਵਾ ਬਗਦਾਦ ਦੀ ਤਿਗਰਸਤਾ ਸੁਖ ਸੰਤੁਸ਼ਟੀ ਹੈ ਰਾਸ਼ਟ ਮੰਡਲ ਦੀ ਮਾਂ ਲੰਡਨ ਦੀ ਟੇਮਜ਼ ਅਜੇ ਵੀ ਇਸੇ ਭਰਮਚੇ ਹੈ ਜੇ ਸੱਤ ਸਾਗਰੋਂ ਦੇ ਮਰੀਦ ਵਾਹ ਵਾਹ ਬਹੁਤ ਅੱਛਾ ਹੈ ਕੀ ਬਾਤ ਹੈ ਵਾਸ਼ਿੰਗਟਨ ਦੀ ਵਾਸ਼ਿੰਗਟਨ ਦੀ ਪੋਟੋਮੈਕਸ ਨੂੰ ਬਗਦਾਦ ਦੀ ਤਿਗਰਿਸ ਦਾ ਫੁੱਕ ਸੰਖੁਸ਼ਦੀ ਹੈ ਰਾਸ਼ਟ ਮੰਡਲ ਦੀ ਮਾਂ ਲੰਡਨ ਦੀ ਤੇਮ ਅਜੇ ਵੀ ਸੱਪਰਮ ਚਾਹੇ ਸੱਤ ਸਾਗਰੋਂ ਦੇ ਮੁਰੀਦਨ ਰੂਸ ਦੀ ਬੋਲਗਾ ਪੈਰਿਸ ਦੀ ਸੀਨ ਨਦੀ ਕਨੇ ਮਿਲਾਂ ਕਰਦੀ ਵਿਏਨਾ ਦੀ ਦਨੂਬੇ ਕਾਹਿਰਾ ਦੀ ਨੀਲ ਰੋਮ ਦੀ ਟਾਈਬਰ ਕਨੇ ਮੇਰੇ ਡੁੱਗਰ ਦੇ ਚਨਾਹ ਦੀ ਜਵਾਨੀ ਦੀ ਕਿਸੇ ਮੰਗੀ ਹੈ ਵੇਨਾ ਦੀ ਦਨੂਬੇ ਕਾਹਿਰਾ ਦੀ ਨੀਲ ਰੋਮ ਦੀ ਟਾਈਬਰ ਕਨੇ ਮੇਰੇ ਡੁੱਗਰ ਤੇ ਚਨਾ ਦੀ ਜਵਾਨੀ ਦੇ ਕਿਸੇ ਸੁਨਾਂਦੀ ਹੈ ਇਹ ਨਜ਼ਰਾਂ ਨਹੀਂ ਨਦੀਆਂ ਢੀਆਂ ਜਿੰਦੇ ਮਲਾਬ ਵਿੱਚ ਸ਼ਿਕਵਾ ਵੀ ਹੈ ਬਕਾਇਦ ਵੀ ਕਿ ਕਦੇ ਉਹ ਵੀ ਨਹੀਂ ਸੁੱਕੀ ਜਾਣ ਇਸਿਆ ਦੌਰਾਨ ਤੱਟ ਦੀ ਮਰਦੀ ਮੱਛੀਆਂ ਦਾ